ਚਿੰਤਪੁਰਨੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ, ਕੀ ਬੋਲੋ ਜੈ ਮਾਤਾ ਦੀ।
ਸ਼ੁਰੂ ਹੋ ਜਾਂਦੇ ਆ ਢੋਲਵਾਏ ਤੋਂ, ਪੰਜ ਛੇ ਲੰਗਰ ਢੋਲਵਾਏ ਹੁੰਦੇ ਆ। ਉਹ ਤੋਂ ਉੱਪਰ ਆ ਕੇ ਇੱਕ ਰਵੀ ਭਾਜੀ, ਰਵੀ ਗਾਂਧੀ ਜੀ ਟਾਂਡੇ ਤੋਂ, ਉਹਨਾਂ ਦੀ ਬੜੀ ਕਿਰਪਾ ਹੋਈ ਹੈ ਉੱਥੇ ਮੰਦਿਰ ਤੇ, ਉਹਨਾਂ ਦੇ ਸਹਿਯੋਗ ਨਾਲ ਮੰਦਿਰ ਬਣਿਆ।
ਹਾਂਜੀ, ਹਾਂਜੀ, ਹਾਂਜੀ,
ਤੇ ਕਾਫੀ ਉਹਨਾਂ ਦੇ ਕਰਕੇ ਉਹਨਾਂ ਉੱਥੇ ਮੰਦਿਰ ਤੇ ਵੀ ਬਹੁਤ ਰੌਣਕ ਆ, ਉੱਥੇ ਵੀ ਲਗਾਤਾਰ ਲੰਗਰ ਚੱਲਦਾ ਦਿਨ ਰਾਤ।
ਅੱਛਾ ਜੀ।
ਉਸ ਤੋਂ ਅੱਗੇ ਫਿਰ ਟੱਪਾ ਪਿੰਡ ਆ ਜਾਂਦਾ।
ਹਾਂਜੀ।
ਟੱਪੇ ਪਿੰਡ ਵੀ ਦੋ ਲੰਗਰ ਹੁੰਦੇ ਜੀ।
ਮਾਂ ਚਿੰਤਪੁਰਨੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸੱਚੇ
ਦਰਬਾਰ ਕੀ ਜੈ। ਸਭ ਦੀ ਆਸਾਂ ਮੁਰਾਦਾਂ ਪੂਰਨ ਕਰਨ ਵਾਲੀ ਮਾਤਾ ਹੀ ਤੁਹਾਡੀ ਸਦਾ ਹੀ ਜੈ।
ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਹਿਲਾਂ ਤਾਂ ਜੀ ਜੈ ਮਾਤਾ ਦੀ, ਕਿਉਂਕਿ ਨਰਾਤੇ ਸ਼ੁਰੂ ਹੋਣ ਵਾਲੇ ਆ ਤੇ ਮਾਤਾ ਦੇ ਮੇਲੇ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਆ। ਸੋ ਅੱਜ ਅਸੀਂ ਜੀ ਤੁਹਾਨੂੰ ਜਿਹੜੀ ਜਾਣਕਾਰੀ ਦੇਣ ਜਾ ਰਹੇ ਆ, ਬੜੀ ਅਹਿਮ ਜਾਣਕਾਰੀ ਵੀ ਆ ਤੇ ਬਹੁਤ ਵਧੀਆ ਵੀਡੀਓ ਹੋਣ ਵਾਲੀ ਆ। ਅਕਸਰ ਹੀ ਅਸੀਂ ਨਾ YouTube ਦੇ ਉੱਤੇ ਜਾਂ ਆਪਣੇ ਵੀਡੀਓ ਕੋਈ ਵੀ ਨੈਟ ਦੇ ਉੱਤੇ ਦੇਖਦੇ ਆ ਮਾਤਾ ਰਾਣੀ ਦੇ ਦਰਬਾਰ ਦੀਆਂ, ਤਾਂ ਉਹਦੇ ਵਿੱਚ ਦਿਖਾਇਆ ਜਾਂਦਾ ਆ ਕਿ ਹੁਸ਼ਿਆਰਪੁਰ ਤੋਂ ਚੌਹਾਲ, ਚੌਹਾਲ ਤੋਂ mata Chintpurni. ਬਸ ਇਹੀ ਆਪਾਂ ਵੀਡੀਓ ਦੇ ਵਿੱਚ ਦੇਖਦੇ ਆ ਕਿ ਇਹ ਮਤਲਬ ਸੰਗਤ ਇੱਧਰ ਦੀ ਜਾਂਦੀ ਆ, ਪਰ ਹਾਲੇ ਤੱਕ ਵੀ ਕਈ ਵਾਰੀ ਕਈ ਅਣ ਕੀ ਕਹਿੰਦੇ ਹੁੰਦੇ ਆ, ਛੁਪੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਤੱਕ ਨਹੀਂ ਪਹੁੰਚ ਸਕੀਆਂ, ਉਹ ਅਸੀਂ ਸਾਡਾ ਚੈਨਲ ਤੁਹਾਡੇ ਤੱਕ ਪਹੁੰਚਾਉਂਦਾ ਆ। ਸੋ ਜਿਹੜੀ ਮੇਨ ਜੀ ਮੁੱਕਦੀ ਗੱਲ ਇਹ ਆ ਕਿ ਇੱਥੋਂ ਢੋਲਵਾਹਾ ਜਨੋੜੀ ਆ, ਇੱਕ ਤੁਸੀਂ ਕਸਬਾ ਸੁਣਿਆ ਹੀ ਆ ਸਾਰਿਆਂ ਨੇ, ਇੱਥੋਂ ਹਰੇਕ ਸਾਲ ਮਾਤਾ ਚਿੰਤਪੁਰਨੀ ਲਈ ਸੰਗ ਜਾਂਦਾ ਆ। ਲੋਕ ਪੈਦਲ ਪਹਾੜਾਂ ਦੇ ਵਿੱਚ, ਖੱਡਾਂ ਦੇ ਵਿੱਚ ਚੱਲ ਕੇ ਜਾਂਦੇ ਆ ਮਾਤਾ ਰਾਣੀ ਦੇ ਨਰਾਤਿਆਂ ਦੇ ਉੱਤੇ, ਪਰ ਉਹ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚਦੀ। ਅੱਜ ਪਹਿਲੀ ਵਾਰ ਸਾਡਾ ਚੈਨਲ ਤੁਹਾਡੇ ਤੱਕ ਉਹ ਵੀਡੀਓ ਪਹੁੰਚਾਉਣ ਜਾ ਰਿਹਾ ਆ। ਹਾਲੇ ਤੱਕ ਪੱਚੀ ਤਰੀਕ ਆਉਣ ਵਾਲੀ ਆ ਜਦੋਂ ਨਰਾਤੇ ਸ਼ੁਰੂ ਹੋਣ ਵਾਲੇ ਆ, ਬਟ ਹੁਣ ਜਿਹੜੀ ਅੱਜ ਜਿਹੜੀ ਤਰੀਕ ਬਾਰਾਂ ਤੇਰਾਂ ਤਰੀਕ ਦੇ ਵਿੱਚ ਇਹ ਅਸੀਂ ਜਿਹੜੀ ਵੀਡੀਓ ਤੁਹਾਨੂੰ ਅਪਲੋਡ ਕਰਾ ਰਹੇ ਆ, ਕਿਉਂਕਿ ਸੰਗਤ ਦਾ ਚਾਅ ਹੀ ਇੰਨਾ ਆ, ਉਤਸ਼ਾਹ ਹੀ ਇੰਨਾ ਸੰਗਤ ਨੂੰ ਕਿ ਉਹ ਸੰਗਤ ਹੁਣੇ ਜਾਣਾ ਸ਼ੁਰੂ ਕਰ ਦਿੱਤਾ ਆ। ਸੋ ਇਸੇ ਤਰ੍ਹਾਂ ਅੱਜ ਅਸੀਂ ਪਹੁੰਚੇ ਆ ਜੀ ਪਿੰਡ ਬਹੇੜਾ, ਜਿਹਨੂੰ ਟੱਪਾ ਬਹੇੜਾ ਨਾਂ ਦੇ ਉੱਤੇ ਬਾੜੀ ਖੱਡ ਨਾ, ਬਾੜੀ ਖੱਡ ਕਹਿੰਦੇ ਆ, ਕਿਹਾ ਜਾਂਦਾ ਆ। ਇਹ ਸਰਪੰਚ ਕ੍ਰਿਸ਼ਨ ਜੀ ਤੇ ਸਾਡੇ ਨਾਲ, ਆਪਣਾ ਨਾਮ ਕੀ ਹੈ ਜੀ ਅੰਕਲ ਜੀ?
ਮੇਰਾ ਨਾਮ ਚਮਨ ਲਾਲ ਜੀ।
ਚਮਨ ਲਾਲ ਜੀ।
ਹਾਂਜੀ।
ਤੇ ਇਹ ਸਰਪੰਚ ਕਿਸ਼ਨ ਲਾਲ ਜੀ ਦਾ ਘਰ ਆ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹ ਜਿਹੜੇ ਸਰਪੰਚ ਸਾਹਿਬ ਆ, ਹਰੇਕ ਸਾਲ ਸੰਗਤ ਵਾਸਤੇ ਲੰਗਰ ਲਗਾਉਂਦੇ ਆ ਤੇ ਇਹ ਮਾਤਾ ਰਾਣੀ ਦਾ ਦਰਬਾਰ ਇਹਨਾਂ ਨੇ ਬਣਾਇਆ ਹੋਇਆ ਆ। ਸੋ ਆਪਾਂ ਪਹਿਲਾਂ ਮਾਤਾ ਰਾਣੀ ਦੇ ਦਰਬਾਰ ਦੇ ਦਰਸ਼ਨ ਕਰਦੇ ਆ, ਫਿਰ ਅੱਗੇ ਦੀ ਗੱਲਬਾਤ ਤੁਹਾਡੇ ਨਾਲ ਕਰਦੇ ਆ ਜੀ। ਆਓ ਜੀ। ਠੀਕ ਆ ਜੀ, ਇਹ ਮਾਤਾ ਰਾਣੀ ਦਾ ਦਰਬਾਰ ਇੱਧਰ ਬਣਾਇਆ ਹੋਇਆ। ਚਲੋ ਜੀ।
ਤੇ mata Chintpurni ਦਾ ਦਰਬਾਰ ਵਿੱਚ ਜਗਦੀ ਜੋਤ, ਬਹੁਤ ਹੀ ਸੋਹਣਾ ਦਰਬਾਰ ਬਣਾਇਆ ਹੋਇਆ ਆ। ਕਾਫੀ ਸੰਗਤ ਇੱਥੇ ਆ ਜਾਂਦੀ ਹੋਣੀ ਹੈ ਨਾ ਅੰਕਲ ਜੀ? ਲਗਭਗ ਕਹਿ ਲਓ ਹ- ਇਹ ਕਿੰਨੇ ਦਿਨ ਤੱਕ ਇਹ ਲੰਗਰ ਚੱਲਦਾ ਜੀ?
ਮਤਲਬ ਅੱਜ ਤਾਂ ਇਹ ਇਹ ਇੱਥੇ ਹੁੰਦੇ ਨਾ ਸਪੈਸ਼ਲ।
ਅੱਛਾ ਜੀ।
ਬਾਕੀ ਸਾਡਾ ਅੱਗੇ ਮੰਦਰ ਆ।
ਮੰਦਰ ਆ।
ਮੰਦਰ ਦੇ ਉੱਥੇ ਤਾਂ ਪੂਰੇ ਨਰਾਤੇ ਕਰਕੇ ਭਰਵਾਂ ਲੰਗਰ ਚੱਲਣਾ। ਦਿਨ
ਅੱਛਾ, ਉੱਥੇ ਫਿਰ ਲਗਭਗ ਕਹਿ ਲਓ ਜਿੰਨਾ ਚਿਰ ਨਰਾਤੇ ਚੱਲਣੇ ਆ।
ਨਰਾਤੇ ਨਰਾਤੇ ਪੂਰੇ ਲਗਾਤਾਰ ਚੱਲੇ ਰਹਿੰਦੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਸੋ ਸਾਡੇ ਨਾਲ ਅ, ਪਿੰਡ ਟਾਂਡੇ ਦੇ ਲਾਗੇ ਪੈਂਦਾ ਜੀ ਮਿਰਜ਼ਾਪੁਰ ਖਡਿਆਲਾ, ਸਰਾਹ ਅੱਡੇ ਲਾਗੇ, ਉੱਥੇ ਦੇ ਜਿਹੜੇ ਸੇਵਕ ਜੁੜੇ ਆ।
ਇਹ ਸਾ- ਇਹ ਪਹਿਲਾ ਸੰਗ ਜਾਂਦਾ ਜੀ ਇਹਨਾਂ ਦਾ।
ਇਹ ਪਹਿਲਾ ਸ- ਪਹਿਲਾ ਸੰਗ।
ਪਹਿਲਾ
ਸੋ ਸੋ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ। ਕੀ ਨਾਮ ਹੈ ਜੀ ਆਪਣਾ?
ਰਜੀਵ ਠਾਕੁਰ।
ਰਜੀਵ ਠਾਕੁਰ ਜੀ, ਤੁਸੀਂ ਅ, ਸਾਰੀ ਜਾਣਕਾਰੀ ਦਿਓ ਜੀ ਕੀ ਇਹ ਜਿਹੜਾ ਪੂਰਾ ਸੰਗ ਜਾਂਦਾ ਆ, ਕਿੰਨੇ ਦਿਨ ਕੀ?
ਇਹ ਆਪਾਂ ਜੀ ਸਵੇਰੇ ਤੁਰੀ ਦਾ ਦੋ ਵਜੇ, ਦੋ ਵਜੇ ਤੁਰੀ ਦਾ ਆ, ਫਿਰ ਇੱਥੋਂ ਪਹੁੰਚੀਦਾ।
ਅੱਛਾ ਜੀ।
ਇੱਕ ਵਾਰੀ ਆਪਾਂ ਇੱਥੋਂ ਲੰਘ ਰਹੇ ਸੀਗੇ ਤੇ ਸਰਪੰਚ ਸਾਹਿਬ ਨੇ ਸਾਨੂੰ ਬਾਜ ਮਾਰ ਕੇ ਕਿਹਾ ਕਿ ਹਾਂਜੀ ਕਿੱਥੇ ਚੱਲੇ ਆ?
ਠੀਕ ਹੈ ਜੀ। ਹਾਂਜੀ।
ਅਸੀਂ ਕਿਹਾ ਵੀ ਚਿੰਤਪੁਰਨੀ ਮਾਤਾ ਦੇ ਜਾਂਦੇ ਆਪਾਂ ਪੈਦਲ ਇੱਥੋਂ।
ਹਾਂਜੀ ਹਾਂਜੀ।
ਤੇ ਸਰਪੰਚ ਸਾਹਿਬ ਕਹਿੰਦੇ ਆਓ ਤੁਹਾਨੂੰ ਚਾਹ ਪਾਣੀ ਪਿਲਾਈਏ।
ਹਾਂਜੀ।
ਜਦੋਂ ਪਹਿਲੀ ਵਾਰ ਸਾਨੂੰ ਰੋਕਿਆ ਉਹਨਾਂ ਨੇ, ਤੇ ਫਿਰ ਆਪਾਂ ਆ ਗਏ, ਇੱਥੇ ਬਹਿ ਗਏ, ਚਾਹ ਪਾਣੀ ਪਿਲਾਇਆ ਸਰਪੰਚ ਸਾਹਿਬ ਨੇ, ਉਸ ਲਈ ਪਕੌੜੇ ਵਗੈਰਾ ਕੱਢੇ ਪਹਿਲੀ ਵਾਰ।
ਹਾਂਜੀ। ਅੱਛਾ ਜੀ। ਅੱਛਾ ਜੀ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਨੰਬਰ ਦੇ ਦਿੱਤਾ ਆਪਣਾ ਕਿ ਹਰ ਸਾਲ ਤੁਸੀਂ ਇੱਥੇ ਆਣਾ, ਇਹ ਸਾਡੇ ਘਰੋਂ ਲੰਗਰ ਪਾਣੀ ਛਕ ਕੇ ਹੀ ਜਾਣਾ।
ਅੱਛਾ ਜੀ।
ਤੇ ਅਸੀਂ ਪਹਿਲਾਂ ਫੋਨ ਕਰਕੇ ਇਹਨਾਂ ਨੂੰ ਕਹਿ ਦਈਦਾ ਕਿ ਆਪਾਂ ਅੱਜ ਜਾਣਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਇਹ ਭਾਜੀ ਕਿੰਨੇ ਸਾਲ ਹੋ ਗਏ ਆਪਾਂ ਕਹਿ ਲਈਏ ਕਿ ਤੁਹਾਡਾ ਪਿੰਡ ਦਾ ਜਿਹੜਾ ਸੰਗ ਇੱਥੋਂ ਜਾਂਦੇ ਨੂੰ mata Chintpurni?
ਪੰਜਾਹ ਸਾਲ ਹੋ ਗਏ ਭਾਜੀ, ਪੰਜਾਹ ਸਾਲ।
ਪੰਜਾਹ ਸਾਲ।
ਪਹਿਲਾਂ ਸਾਡੇ ਵੱਡੇ ਵਡੇਰੇ ਆਉਂਦੇ ਸੀ, ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਜਾਣਾ ਸਟਾਰਟ ਕਰਤਾ।
ਕਈ ਤਾਂ। ਅੱਛਾ ਜੀ।
ਹੁਣ ਗਾਂਹ ਨਵੀਂ ਜਨਰੇਸ਼ਨ ਦੇ ਬੱਚੇ ਆਣਦੇ ਆ, ਉਹ ਵੀ ਗਾਂਹ ਸਟਾਰਟ ਕਰਨ।
ਮੈਂ ਕਾਫੀ ਦੇਖ ਰਿਹਾ ਉੱਤੇ ਉਤਸ਼ਾਹ ਬੜਾ ਜੀ ਇਹਨਾਂ ਦੇ ਵਿੱਚ, ਛੋਟੇ ਛੋਟੇ ਬੱਚੇ ਤੇ ਨਾਲ ਹੋਰ ਵੀ ਨੌਜਵਾਨ ਤਾਂ ਚਲੋ ਆਪਾਂ ਮੰਨਦੇ ਹੀ ਆ, ਛੋਟੇ ਬੱਚਿਆਂ ਦਾ ਵਿੱਚ ਬੜਾ ਉਸ- ਉਤਸ਼ਾਹ ਆ।
ਹਾਂਜੀ ਹਾਂਜੀ ਭਾਜੀ, ਬਿਲਕੁਲ ਜੀ।
ਤੇ ਇਹ ਰਸਤੇ 'ਚ ਲੰਗਰ ਲੱਗੇ ਰਹਿੰਦੇ ਆ ਤੇ ਰ- ਤੁਹਾਨੂੰ ਕੋਈ ਪਰੇਸ਼ਾਨੀ ਤਾਂ ਆਉਂਦੀ ਨਹੀਂ ਹੋਣੀ ਜੀ?
ਨਹੀਂ, ਪਾਣੀ ਦੀ ਹੁੰਦੀ ਸੀਗੀ ਪਰੇਸ਼ਾਨੀ ਜੀ ਪਹਿਲਾਂ, ਕਿਉਂਕਿ ਪਾਣੀ ਹੁੰਦਾ ਨਹੀਂ ਸੀ।
ਹਾਂਜੀ।
ਇੱਕ ਇੱਥੇ ਰੁਕਣਾ, ਇਸ ਤੋਂ ਬਾਅਦ ਸਿੱਧਾ ਆਪਣੇ ਘੜਿਆਂ ਵਾਲੀ ਚੜਾਈ ਤੇ ਰੁਕਣਾ, ਉਸ ਤੋਂ ਅੱਗੇ ਪਾਣੀ ਮਿਲਦਾ ਨਹੀਂ ਸੀ ਰਸਤੇ 'ਚ ਕਿਤੇ ਵੀ।
ਹਾਂਜੀ। ਅੱਛਾ ਜੀ।
ਫਿਰ ਆਪਾਂ ਹੌਲੀ ਹੌਲੀ ਇੱਕ ਗੱਡੀ ਆਪਣੇ ਨਾਲ ਤਿਆਰ ਕੀਤੀ।
ਅੱਛਾ ਜੀ।
ਠੀਕ ਹੈ ਜੀ, ਉਹ ਲੰਗਰ ਲਾਉਂਦੇ ਸਾਡੇ ਨਾਲ ਹੀ ਗੱਡੀ ਜਾਂਦੀ ਆ, ਪਾਣੀ ਨਾਲ ਤੁਰੀ ਰਹਿੰਦੀ ਹੈ ਲੈ ਕੇ।
ਅੱਛਾ ਜੀ। ਅੱਛਾ ਜੀ।
ਜਾਣ ਲੱਗੇ ਵੀ ਘੁੰਮੀ ਜਾਣਾ ਉਹਨਾਂ ਨੇ ਬਾਰ-ਬਾਰ, ਪਿੱਛੇ ਅੱਗੇ ਆਈ ਜਾਣਾ।
ਹਾਂਜੀ। ਅੱਛਾ ਜੀ।
ਹਾਂਜੀ, ਪੂਰੀ ਕੇਅਰ, ਪੂਰੀ।
ਮਤਲਬ ਪੂਰੀ ਕੇਟ ਮਤਲਬ ਕਰ।
ਫਸਟ ਏਡ ਬਾਕਸ ਵੀ ਨਾਲ ਹੁੰਦਾ ਜੀ, ਕਿਤੇ ਸੱਟ ਸੁੱਟ ਲੱਗ ਜਾਏ।
ਅੱਛਾ ਜੀ।
ਹਾਂਜੀ
ਤੇ ਇਹ ਮਤਲਬ ਜਿਹੜੀ ਤੁਹਾਡੀ ਗੱਡੀ ਸਾਹਮਣੇ ਖੜੀ ਆ ਜੀ।
ਹਾਂਜੀ ਹਾਂਜੀ,
ਠੀਕ ਆ ਜੀ। ਤੇ ਤਕਰੀਬਨ ਕਹਿ ਲਈਏ ਪੰਜਾਹ ਸਾਲ ਤੋਂ ਉੱਤੇ ਦਾ ਸਮਾਂ।
ਪੰਜਾਹ ਸਾਲ ਉੱਤੇ। ਇਹ ਜਿੱਦਾਂ ਹੁਣ ਗੱਡੀ ਹੈਗੀ ਹੈ ਜੀ, ਇਹਦੇ ਵਿੱਚ ਸਾਰਾ ਸਮਾਨ, ਠੰਡਾ ਪਾਣੀ, ਕੋਲਡ ਡਰਿੰਕ, ਹਰ ਚੀਜ਼ ਇਹਦੇ ਵਿੱਚ ਹੈਗੀ ਆ।
ਅੱਛਾ ਜੀ। ਅੱਛਾ ਜੀ। ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਤੇ ਇਹ ਤਾਂ ਜੀ ਦੇਖੋ ਜੀ ਨਾ ਪੰਜਾਹ ਸਾਲ ਤੋਂ ਉੱਤੇ ਸਮਾਂ ਹੋ ਗਿਆ ਸੰਗ ਜਾਂਦੇ ਨੂੰ, ਕਿਉਂਕਿ ਆਮ ਤੌਰ ਤੇ ਅਸੀਂ ਇਹੀ ਦੇਖਦੇ ਹਾਂ ਕਿ ਚੌਹਾਲ ਤੋਂ ਉੱਥੇ ਲੰਗਰ ਕਾਫੀ ਲੱਗਦੇ ਆ, ਮਾਤਾ ਰਾਣੀ ਦੇ ਦਰਬਾਰ ਤੇ ਸੰਗਤ ਜਾਂਦੀ ਆ, ਪਰ ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਸਾਡੇ ਚੈਨਲ ਤੇ ਪਹਿਲੀ ਵਾਰੀ ਦੇਖਣ ਨੂੰ ਮਿਲ ਰਹੀਆਂ। ਸੋ ਆਓ ਚੱਲਦੇ ਹਾਂ ਅੱਗੇ, ਸਰਪੰਚ ਸਾਹਿਬ ਨਾਲ ਵੀ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਰਸਤੇ ਦੇ ਵਿੱਚ ਵੀ ਅ, ਜਾ ਰਹੀ ਸੰਗਤ ਨਾਲ ਗੱਲਬਾਤ ਕਰਾਉਂਦੇ ਆ ਜੀ।
ਹੁਣ ਅਸੀਂ ਪਹੁੰਚ ਚੁੱਕੇ ਜੀ ਸਰਪੰਚ ਸਾਹਿਬ ਦੇ ਘਰ ਤੇ ਸਰਪੰਚ ਸਾਹਿਬ ਨਾਲ ਕਰਦੇ ਹਾਂ ਮੁਲਾਕਾਤ ਤੇ ਇੱਥੇ ਦੇਖਦੇ ਹਾਂ ਲੰਗਰ ਦੀਆਂ ਤਿਆਰੀਆਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਪਹਿਲਾਂ ਦੀ ਜੈ ਮਾਤਾ ਦੀ, ਤੁਹਾਨੂੰ ਨਰਾਤੇ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ।
ਤੁਹਾਨੂੰ ਸਾਰਿਆਂ ਨੂੰ ਜੀ।
ਤੇ ਆਪਾਂ ਆਪਣੇ ਦੇਖਦੇ ਜਿੰਨੇ ਵੀ ਵੀਰ ਭੈਣ ਆ, ਉਹਨਾਂ ਨੂੰ ਦੱਸਣਾ ਕਿ ਇਹ ਲੰਗਰ ਕਦੋਂ ਤੋਂ ਸ਼ੁਰੂ ਹੋਇਆ ਤੇ ਇੱਥੇ ਕੀ ਕੀ ਆਪਾਂ ਸੰਗਤ ਵਾਸਤੇ ਕਰਦੇ ਹਾਂ।
ਇਹ ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ।
ਹਾਂਜੀ।
ਤੁਹਾਡੇ ਜਿਹੜੇ ਸਾਡੇ ਕੋਲ ਸੰਗ ਲੈ ਕੇ ਆਂਦੇ ਮਿਰਜ਼ਾਪੁਰ ਤੋਂ, ਤੁਹਾਡੀ ਟੀਮ ਦਾ, ਤੁਸੀਂ ਇੱਥੇ ਪਹੁੰਚੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਇਹ ਜਿਹੜਾ ਸੰਗ ਆਂਦਾ ਜੀ, ਕੋਈ ਪੰਦਰਾਂ ਕੁ ਸਾਲ ਤੋਂ ਸਾਡੇ ਕੋਲ ਇੱਥੇ ਮਾਤਾ ਚਿੰਤਪੁਰਨੀ ਦੇ ਜਾਂਦੇ ਨਵਰਾਤਿਆਂ ਤੋਂ ਪਹਿਲੇ।
ਹਾਂਜੀ।
ਸੋਣ ਮਹੀਨਾ ਮਤਲਬ ਸ਼ੁਰੂ ਹੋਣ ਤੋਂ, ਧਰਮੀ ਮਹੀਨਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਸ਼ੁਰੂ ਹੋਣ ਤੋਂ ਪਹਿਲੇ ਹੀ ਇਹ ਸੰਗ ਲੈ ਕੇ ਜਾਂਦੇ ਆ।
ਹਾਂਜੀ।
ਕੋਈ ਚਾਲੀ ਤੋਂ ਪੰਜਾਹ ਬੰਦੇ ਹੁੰਦੇ ਜੀ ਨਾਲ ਇਹ।
ਹਾਂਜੀ। ਹਾਂਜੀ।
ਤੇ ਕੋਈ ਪੰਦਰਾਂ ਕੁ ਸਾਲ ਤੋਂ ਸਾਡੇ ਇੱਥੇ ਆ ਕੇ ਭੋਜਨ ਛਕਦੇ ਆ ਵਿਚਾਰੇ। ਸਾਨੂੰ ਪਹਿਲੇ ਇੰਟੀਮੇਸ਼ਨ ਦੇ ਦਿੰਦੇ ਆ, ਅਸੀਂ ਇਹਨਾਂ ਲਈ ਭੋਜਨ ਤਿਆਰ ਕਰ ਦਈਦਾ।
ਹੂੰ।
ਇੱਥੇ ਛਕ ਕੇ ਬੜੇ ਆਰਾਮ ਨਾਲ ਘੰਟਾ ਦੋ ਘੰਟਾ ਆਰਾਮ ਕਰਕੇ ਫਿਰ ਇਹ ਜਾਂਦੇ ਆ ਜੀ।
ਠੀਕ ਹੈ ਜੀ।
ਤੇ ਇਹਨਾਂ ਦੇ ਨਾਲ ਸਾਡੀ ਵੀ ਸੇਵਾ ਜਿਹੜੀ ਆ ਉਹ ਲੱਗ ਜਾਂਦੀ ਹੈ ਜੀ।
ਹਾਂਜੀ ਹਾਂਜੀ
ਅੱਜ ਇਹਨਾਂ ਦੇ ਨਾਲ ਨਾਲ ਤੁਸੀਂ ਪਹੁੰਚੇ ਆ, ਤੁਹਾਡਾ ਵੀ ਬਹੁਤ ਬਹੁਤ ਨਿੱਘਾ ਸਵਾਗਤ ਜੀ।
ਸਾਨੂੰ ਵੀ ਅ, ਭਾਜੀ ਉਹਨਾਂ ਨੇ ਦੱਸਿਆ ਸੀਗਾ ਤੇ ਇਹਨਾਂ ਨੇ ਕੱਲ ਹੀ ਮੈਨੂੰ, ਕੱਲ ਜਾਂ ਪਰਸੋਂ ਫੋਨ ਕੀਤਾ ਸੀਗਾ ਸ਼ਾਇਦ ਨਾ, ਤਾਂ ਕਹਿੰਦੇ ਦਿਖਾ ਲੈਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ
ਮੈਂ ਕਾਫੀ ਸਮੇਂ ਤੋਂ ਇਹ ਸੋਚਦਾ ਸੀਗਾ ਕਿ ਇਹ ਜਿਹੜਾ ਸੰਗ ਇੱਥੋਂ ਜਾਂਦਾ ਆ, ਅਸੀਂ ਇਹਨਾਂ ਨੂੰ ਵੀ ਕਵਰੇਜ ਕਰੀਏ, ਕਿਉਂਕਿ ਲੋਕ ਜ਼ਿਆਦਾਤਰ ਉਧਰ ਹੁਸ਼ਿਆਰਪੁਰ ਦੀਆਂ ਵੀਡੀਓ ਬਣਾ ਬਣਾ ਕੇ ਪਾਈ ਜਾਂਦੇ ਆ, ਪਰ ਜਿਹੜੀ ਅਸਲੀਅਤ ਜਿਹੜਾ ਸੰਗ ਤੁਰ ਕੇ ਇੱਧਰ ਦੀ ਵੀ ਜਾਂਦਾ ਆ ਉਹ।
ਬਿਲਕੁਲ ਬਿਲਕੁਲ। ਭਾਜੀ, ਚਾਲੀ ਪਰਸੈਂਟ ਸੰਗ ਜਿਹੜਾ ਇੱਧਰੋਂ ਤੁਰ ਕੇ ਜਾਂਦਾ ਜੀ, ਦਸੂਹਾ, ਮੁਕੇਰੀਆਂ, ਟਾਂਡਾ ਸਾਈਡ, ਇਹ ਸਭ ਇੱਧਰੋਂ ਹੀ ਨਿਕਲਦਾ ਜੀ।
ਅੱਛਾ ਜੀ। ਅੱਛਾ ਜੀ।
ਔਰ ਸਾਡੇ ਇਸ ਰੋਡ ਤੇ ਮਤਲਬ ਇਹਨਾਂ ਨਵਰਾਤਿਆਂ ਦੇ ਨੌ ਦਿਨ ਐਨ ਪੂਰੀ ਰੌਣਕਾਂ ਵੱਜੀਆਂ ਰਹਿੰਦੀਆਂ।
ਤੇ ਲੰਗਰ ਦਾ ਇੱਧਰ ਪ੍ਰਬੰਧ ਕੀ ਹੁੰਦਾ ਜੀ?
ਤੇ ਲੰਗਰ ਦੇ ਬਹੁਤ ਜ਼ਿਆਦਾ ਪ੍ਰਬੰਧ ਹੈ ਜੀ। ਇੱਥੋਂ ਸ਼ੁਰੂ ਹੋ ਜਾਂਦੇ ਹੈ ਢੋਲਵਾਏ ਤੋਂ, ਪੰਜ ਛੇ ਲੰਗਰ ਢੋਲਵਾਏ ਹੁੰਦੇ ਆ।
ਅੱਛਾ ਜੀ।
ਉਹ ਤੋਂ ਉੱਪਰ ਆ ਕੇ ਇੱਕ ਰਵੀ ਭਾਜੀ, ਰਵੀ ਗਾਂਧੀ ਜੀ ਟਾਂਡੇ ਤੋਂ, ਉਹਨਾਂ ਦੀ ਬੜੀ ਕਿਰਪਾ ਹੋਈ ਹੈ ਉੱਥੇ ਮੰਦਿਰ ਤੇ, ਉਹਨਾਂ ਦੇ ਸਹਿਯੋਗ ਨਾਲ ਮੰਦਿਰ ਬਣਿਆ ਤੇ ਕਾਫੀ ਉਹਨਾਂ ਨੇ ਕਰਕੇ ਉਹਨਾਂ ਉੱਥੇ ਮੰਦਿਰ ਤੇ ਵੀ ਬਹੁਤ ਰੌਣਕ ਆ, ਉੱਥੇ ਵੀ ਲਗਾਤਾਰ ਲੰਗਰ ਚੱਲਦਾ ਦਿਨ ਰਾਤ।
ਅੱਛਾ ਜੀ। ਹਾਂਜੀ। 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 ਅੱਛਾ ਜੀ।
ਉਸ ਤੋਂ ਅੱਗੇ ਫਿਰ ਟੱਪਾ ਪਿੰਡ ਆ ਜਾਂਦਾ।
ਹਾਂਜੀ।
ਟੱਪੇ ਪਿੰਡ ਵੀ ਦੋ ਲੰਗਰ ਹੁੰਦੇ ਜੀ।
ਹੂੰ ਹੂੰ।
ਇੱਕ ਉੱਥੇ ਗੜਦੀਵਾਲ ਤੋਂ ਸਾਈਡ ਤੋਂ ਆਉਂਦੇ ਬੰਦੇ, ਉਹ ਲਗਾਉਂਦੇ ਆ ਜੀ, ਇੱਕ ਟੱਪੇ ਵਾਲੇ ਆਪ ਲਗਾਉਂਦੇ ਆ।
ਹੂੰ ਹੂੰ। ਹੂੰ।
ਕੋਟ ਪਿੰਡ ਆ ਜਾਂਦਾ ਅੱਗੇ ਦੋ ਕਿਲੋਮੀਟਰ ਤੇ, ਉੱਥੇ ਵੀ ਲੰਗਰ ਪੱਕਾ ਪਿੰਡ ਵਾਲਿਆਂ ਦਾ ਜੀ।
ਹਾਂਜੀ। ਅੱਛਾ ਜੀ।
ਉਹ ਤੋਂ ਬਾਅਦ ਥੱਲੇ ਬੇੜੇ ਜੀ, ਉਹ ਕਾਲਮਾ ਤੋਂ ਆਉਂਦੇ ਆ ਜੀ।
ਹਾਂਜੀ।
ਹਰ ਸਾਲ ਉਹਨਾਂ ਨੇ ਇੱਥੇ ਨੌ ਦਿਨ ਲੰਗਰ ਲਗਾ ਕੇ ਜਾਣਾ।
ਹਾਂਜੀ।
ਤੇ ਇਹ ਸੰਗਤ ਆਈ ਸੀ ਥੋੜ੍ਹਾ ਜਿਹਾ ਡੈਮ ਵਾਲੇ ਪਾਸੇ ਨੂੰ ਪੈ ਜਾਂਦੇ ਆ, ਇਹ ਵਿਚਾਰੇ ਇੱਧਰੋਂ ਤੁਰ ਕੇ ਚਲੇ ਆਉਂਦੇ, ਤਾਂ ਇਹਨਾਂ ਦੀ ਸੇਵਾ ਸਾਡੇ ਜ਼ਰੂਰੀ ਹੈ।
ਅੱਛਾ ਜੀ। ਤੇ ਇਹ ਫਿਰ ਅੱਗੇ ਫਿਰ ਦੌਲਤਪੁਰ ਵੀ ਲੰਗਰ ਹੁੰਦੇ ਸਾਰੇ ਉੱਧਰ ਤਾਂ?
ਹਾਂਜੀ ਹਾਂਜੀ, ਫਿਰ ਹਰ ਕਿਲੋਮੀਟਰ ਤੇ ਲੰਗਰ ਮਿਲੇਗਾ ਜੀ।
ਲੰਗਰ।
ਹਾਂਜੀ, ਪਾਣੀ ਦੇ ਟੈਂਕਰ ਉਪਰਾਲਾ ਕੀਤਾ ਹੋਇਆ, ਪਾਣੀ ਦੇ ਟੈਂਕਰ ਨਾਲ ਨਾਲ ਚੱਲਦੇ ਆ ਸੰਗਤ ਦੇ, ਜਗ੍ਹਾ ਜਗ੍ਹਾ ਤੇ ਪਾਣੀ ਦੇ ਟੈਂਕਰ ਖੜੇ ਹੁੰਦੇ ਆ, ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਕੋਈ ਇੱਦਾਂ ਦੀ ਦਿੱਕਤ ਨਹੀਂ।
ਅੱਛਾ ਜੀ। ਅੱਛਾ ਜੀ। ਕੋਈ ਹਨੇਰੇ ਸਵੇਰੇ ਕੋਈ ਵੀ?
ਵੈਸੇ ਤਾਂ ਜਿਹੜਾ ਜੰਗਲੀ ਏਰੀਆ ਸ਼ੁਰੂ ਹੁੰਦਾ ਜਿੱਥੋਂ, ਉੱਥੇ ਵੀ ਇੱਕ ਸਾਡਾ ਬਹੁਤ ਵਿਸ਼ਾਲ ਲੰਗਰ ਲੱਗਦਾ।
ਹਾਂਜੀ। ਹਾਂਜੀ।
ਉੱਥੇ ਮਾਤਾ ਸੁਰਗਦੁਆਰੀ ਦੇ, ਇੱਥੇ ਸੁਰਗਦੁਆਰੀ ਨਾਂ ਜਗ੍ਹਾ ਜੀ, ਉੱਥੇ ਮੰਦਿਰ ਹੈਗਾ ਬਣਿਆ ਹੋਇਆ ਪਿੱਪਲ ਥੱਲੇ ਜੀ।
ਹਾਂਜੀ। ਹੂੰ ਹੂੰ।
ਅਸੀਂ ਜਿੱਲੇ ਕਿਤੇ ਮੌਸਮ ਜ਼ਿਆਦਾ ਖਰਾਬ ਹੋਈ ਤਾਂ ਉੱਥੇ ਰੋਕ ਦਈਦੀ ਹੈ ਸੰਗਤ ਵੀ ਤੁਸੀਂ ਅੱਗੇ ਨਾ ਜਾਇਓ, ਥੋੜ੍ਹੀ ਦੇਰ ਵੇਟ ਕਰਕੇ ਚੱਲ ਜਿਓ।
ਅੱਛਾ ਜੀ। ਅੱਛਾ ਜੀ।
ਤਾਂ ਮਤਲਬ ਚੱਲਦੀ ਰਹਿੰਦੀ ਰੂਟੀਨ ਇੱਦਾਂ ਹੀ। ਅੱਗੇ ਮਤਲਬ ਕਿਲੋਮੀਟਰ ਤੇ ਦੋ ਦੋ ਕਿਲੋਮੀਟਰ ਤੇ ਲੰਗਰ ਲੱਗੇ ਹੋਏ ਜੀ।
ਠੀਕ ਹੈ ਜੀ। ਲੰਗਰ ਲੱਗੇ ਹੋਏ।
ਹਾਂਜੀ ਹਾਂਜੀ, ਦੋ।
ਬਾਕੀ ਕੋਈ ਖਾਸ ਕੋਈ ਸੰਗਤ ਲਈ ਬਾਕੀ ਜੋ ਇੰਤਜ਼ਾਮ ਪੁਖਤਾ ਹੈਗੇ ਆ ਸਾਰੇ ਪੂਰੇ?
ਹਾਂਜੀ, ਨਹੀਂ ਜੀ, ਜੋ ਤਿਲ ਫੁੱਲ ਹੁੰਦਾ, ਜੋ ਮਾਤਾ ਦਾ ਪ੍ਰਸ਼ਾਦ ਆ ਜੀ, ਜੋ ਇਹਨਾਂ ਦੇ ਕਰਮਾਂ ਦਾ ਸਾਨੂੰ ਸੇਵਾ ਲੱਗੀ ਹੈ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਆ ਤੁਸੀਂ ਮਾਈਕ ਫੜ ਲਓ ਜੀ। ਤੇ ਮਾਤਾ ਰਾਣੀ ਦੇ ਨਰਾਤੇ ਸ਼ੁਰੂ ਹੋ ਰਹੇ ਆ, ਤੇ ਬੀਬੀਆਂ ਵੱਲੋਂ ਕੀ ਕੀ ਇੱਥੇ ਮਤਲਬ ਜਿਹੜਾ ਕਾਰਵਾਈ ਕੀਤੀ ਜਾਂਦੀ ਆ ਲੰਗਰ ਦੀ ਸੇਵਾ ਵਿੱਚ?
ਹਾਂਜੀ ਹਾਂਜੀ। ਹਾਂ, ਲੰਗਰ ਦੀ ਸੇਵਾ ਤੇ ਬੀਬੀਆਂ ਬਥੇਰੀਆਂ ਲਾਉਂਦੀਆਂ, ਲੰਗਰ ਲੰਗਰ ਆਪ ਬਣਾਉਂਦੀਆਂ, ਭਾਂਡੇ ਭੁੰਡੇ ਧੋਂਦੀਆਂ, ਹੋਰ ਉਹਨਾਂ ਨਾਲ ਆਏ ਯਾਤਰੂਆਂ ਨਾਲ ਬਹੁਤ ਕਰਦੀਆਂ।
ਹਾਂਜੀ।
ਹਾਂਜੀ ਹਾਂਜੀ।
ਤੇ ਹੋਰ ਮਤਲਬ ਇੱਥੇ ਕਿੰਨੇ ਦਿਨ ਤੱਕ ਇੱਥੇ ਮਤਲਬ ਲੰਗਰ ਦਿੰਦਾ ਜੀ?
ਮਤਲਬ ਸਾਡੇ ਤੇ ਇੱਧਰ ਨਹੀਂ ਹਜੇ ਨਰਾਤੇ ਸ਼ੁਰੂ ਹੋਣੇ ਆ, ਉਹ ਉੱਥੇ ਸੜਕ ਤੇ ਪੱਕੇ ਤੇ ਉੱਥੋਂ ਜਿੱਦਾਂ ਹੋ ਜਾਂਦੇ, ਪੱਚੀ ਤਰੀਕ ਤੋਂ ਸ਼ੁਰੂ ਹੋ ਜਾਣੇ।
ਹਾਂਜੀ ਹਾਂਜੀ, ਪੱਚੀ ਤਰੀਕ ਤੋਂ ਫਿਰ ਤਾਂ ਇੱਥੇ ਕਾਫੀ ਰੌਣਕ ਮੇਲਾ।
ਹਾਂਜੀ। ਬਹੁਤ, ਹਾਂਜੀ, ਬਹੁਤ ਆਉਂਦੇ ਜਾਂਦੇ ਆ ਲੋਕ, ਜਦੋਂ ਦਿਨ ਰਾਤ ਦਾ ਪਤਾ ਨਹੀਂ ਲੱਗਦਾ, ਦਿਨ ਰਾਤ ਚਲੇ ਰਹਿੰਦੇ ਆ ਲੋਕ।
ਠੀਕ ਹੈ ਜੀ। ਤੇ ਸੰਗਤਾਂ ਨੂੰ ਕਾਫੀ ਚਾਅ ਹੁੰਦਾ ਇੱਧਰ ਦੇ ਲੋਕਾਂ ਨੂੰ।
ਹਾਂਜੀ ਹਾਂਜੀ। ਤੇ ਕਈ ਸਾਡੇ ਇੱਧਰੋਂ ਟਾਈਮ ਤੋਂ ਥੱਲੇ ਜਾਂਦੇ ਪੈਦਲ, ਕਈ ਇੱਧਰੋਂ ਸੜਕ ਵੱਲੋਂ ਆਉਂਦੇ ਪੈਦਲ ਤੁਰ ਕੇ।
ਹਾਂਜੀ, ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਤੇ ਬੱਚਿਆਂ ਨੂੰ ਵੀ ਕਾਫੀ ਚਾਅ ਹੁੰਦਾ, ਮੈਂ ਦੇਖਿਆ ਬੱਚੇ ਤਾਂ ਕਾਫੀ ਕਰਦੇ ਪਏ ਨਾ ਸੇਵਾ।
Thank you.
ਠੀਕ ਹੈ ਜੀ। ਤੇ ਤੁਸੀਂ ਵੀ ਪੂਰੀ ਸੇਵਾ ਸਕੂਲੋਂ ਫਿਰ ਛੁੱਟੀ ਲੈ ਲੈਂਦੇ ਹੁੰਦੇ ਆ ਇੰਨੇ ਦਿਨ?
ਨਹੀਂ, ਅੱਜ ਸੈਕਿੰਡ ਸੈਟਰਡੇ ਹੈ।
ਸਾਈਕਲ ਸੈਟਰਡੇ ਆ, ਠੀਕ ਹੈ। ਜਦੋਂ ਮੇਲੇ ਹੁੰਦੇ ਫਿਰ ਉਦੋਂ
ਉਦੋਂ ਫਿਰ ਅਸੀਂ ਸਕੂਲ ਤੋਂ ਹੀ ਚਲੇ ਜਾਂਦੇ ਆ।
ਸਕੂਲ ਤੇ ਉੱਧਰ ਚੱਲ ਜਾਣਾ, ਜਾਣੀ ਪੜ੍ਹ ਕੇ ਸਿੱਧਾ ਉੱਥੇ ਸੇਵਾ ਕਰਨੀ। ਕੁਛ ਨੌਜਵਾਨ ਜੁੜੇ ਹੋ ਆ, ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹਨਾਂ ਕੋਲ ਪੁੱਛਦੇ ਆ ਜੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਤੇ ਭਾਜੀ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਬਾਈ, ਬਹੁਤ ਕਿਰਪਾ ਮਾਤਾ ਦੀ, ਚਿੰਤਪੁਰਨੀ ਮਾਤਾ ਦੀ ਬਹੁਤ ਕਿਰਪਾ ਹੈ ਜੀ।
ਅੱਛਾ ਜੀ,
ਹਾਂਜੀ, ਬਹੁਤ ਚਿਰਾਂ ਤੋਂ ਜਾ ਰਹੇ ਅਸੀਂ। ਪਹਿਲਾਂ ਸਾਡੇ ਬਜ਼ੁਰਗ ਜਾਂਦੇ ਸੀਗੇ ਭਾਈ, ਸਾਡੇ ਚਾਚਾ ਜਾਂਦੇ ਸੀ, ਪਿੰਡੀ ਚਾਚਾ ਜੀ।
ਅੱਛਾ ਜੀ, ਅੱਛਾ ਜੀ,
ਉਹ ਤੋਂ ਬਾਅਦ ਇਹਨਾਂ ਦੇ ਬੇਟੇ ਜਾਂਦੇ ਆ, ਹੁਣ ਅਸੀਂ ਇਹਨਾਂ ਦੇ ਮਤਲਬ ਅਗਵਾਈ 'ਚ ਜਾਂਦੇ ਹਾਂ।
ਅੱਛਾ ਜੀ, ਅਗਵਾਈ 'ਚ ਜਾਂਦੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ ਜੀ।
ਤੇ ਤੁਸੀਂ ਦੱਸੋ ਜੀ ਕਦੋਂ ਤੋਂ ਜਾ ਰਹੇ ਹੋ?
ਕਾਫੀ ਟਾਈਮ ਹੋ ਗਿਆ ਸਾਡੇ, ਮਤਲਬ ਪੰਤਾਲੀਵੀਂ ਯਾਤਰਾ।
ਪੰਤਾਲੀਵੀਂ।
ਹਾਂਜੀ ਹਾਂਜੀ।
ਅੱਛਾ ਜੀ,
ਸਾਡੇ ਦਾਦੇ ਜਾਂਦੇ ਸੀਗੇ, ਹੌਲੀ ਹੌਲੀ ਡੈਡੀ ਹੁਣਾਂ ਨੇ ਸ਼ੁਰੂ ਕੀਤਾ, ਉਸ ਤੋਂ ਬਾਅਦ ਚਲੋ ਆਪਾਂ ਸਾਰੀ ਸੰਗਤਾਂ ਨਾਲ ਆਉਣ ਦੇ, ਹਾਂਜੀ, ਜਾਣਾ ਸ਼ੁਰੂ ਕੀਤਾ ਜੀ।
ਹਾਂਜੀ, ਅੱਛਾ ਜੀ, ਜਾਣਾ ਸ਼ੁਰੂ ਕਰ ਦਿੱਤਾ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਭਾਜੀ ਤੁਸੀਂ ਦੱਸੋ ਜੀ ਕਦੋਂ ਤੋਂ ਜਾ ਰਹੇ ਹੋ?
ਮੈਂ ਵੀ ਭਾਜੀ ਕਾਫੀ ਚਿਰ ਤੋਂ ਜਾ ਰਿਹਾ ਜੀ।
ਅੱਛਾ ਜੀ, ਅੱਛਾ ਜੀ, ਜਲੰਧਰ ਤੋਂ ਸਪੈਸ਼ਲ ਇੱਥੇ ਸੰਗ ਵਾਸਤੇ।
ਹਰ ਸਾਲ ਮੈਂ ਜਲੰਧਰ ਤੋਂ ਆਉਂਦਾ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਭਾਜੀ ਤੁਸੀਂ?
ਮਾਂ
ਜੈ ਮਾਤਾ ਦੀ ਜੀ। ਬਹੁਤ ਵਧੀਆ ਜੀ, ਸਾਰੀ ਸੰਗਤ ਨੂੰ ਲੈ ਕੇ ਸਾਡੇ ਸਾਰੇ ਪਿੰਡ ਦੇ ਸਾਰੇ ਰਲ ਮਿਲ ਕੇ ਆਉਂਦੇ ਆ ਜੀ। ਪੰਤਾਲੀਵਾਂ ਸਾਲਾਨਾ ਚਾਲਾ ਚੱਲਾ ਹੈ ਜੀ ਆਏ।
ਵੈਸੇ ਤਾਂ ਕਹਿ ਰਹੇ ਕਿ ਪੰਜਾਹ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਆ ਜਿਹੜੀ।
ਜ਼ਿਆਦਾ ਸਮਾਂ ਹੋ ਗਿਆ, ਪਰ ਉਹ ਸਾਡੇ ਹਿਸਾਬ ਦੇ ਨਾਲ ਪੰਤਾਲੀ ਛਿਆਲੀਵਾਂ ਚਾਲਾ ਚੱਲਾ ਜੀ ਅੱਜ।
ਅੱਛਾ ਜੀ।
ਹਾਂਜੀ ਹਾਂਜੀ
ਤੇ ਫਿਰ ਕੰਮਕਾਰ ਸਾਰੇ ਨਿਬੇੜ ਕੇ ਕਹਿ ਲਓ ਕਿ ਫਿਰ ਇੱਧਰ ਨੂੰ ਆਪਾਂ ਮਾਤਾ ਰਾਣੀ ਦਰਬਾਰ ਨੂੰ ਚਾਲੇ ਪਾ ਲਈਦੇ ਆ।
ਹਾਂਜੀ, ਮਾਤਾ ਰਾਣੀ ਦੇ ਬਸ ਮਤਲਬ ਮੇਲੇ ਸ਼ੁਰੂ ਹੋਣ ਤੋਂ ਪਹਿਲਾਂ ਜਾਣਾ ਹੀ ਜਾਣਾ ਹੈ ਜੀ ਹਰੇਕ
ਇਹ ਮੈਂ ਸੁਣਿਆ ਜੀ ਕਿ ਤੁਹਾਡਾ ਪਹਿਲਾ ਸੰਗ ਆ ਜੀ ਇਸੇ ਦੁਆਬੇ ਦਾ, ਕਿ ਜਿਹੜਾ ਤੁਹਾਡੇ ਪਿੰਡੋਂ ਪਹਿਲਾ ਸੰਗ ਜਿਹੜਾ ਤੁਰਦਾ ਆ।
ਦੁੱਬ। ਹਾਂਜੀ ਹਾਂਜੀ,
ਹਾਂਜੀ, ਤੁਹਾਡੇ ਪਿੰਡ ਤੋਂ ਮਤਲਬ ਸੰਗ ਤੁਰਦਾ ਆ।
ਸਾਡੇ ਪਿੰਡ ਤੋਂ ਜਾਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ, ਮਿਰਜ਼ਾਪੁਰ ਤੋਂ
ਤੇ ਸ਼ੁਰੂਆਤ ਕਿੱਥੋਂ ਹੋਈ ਸੀਗੀ ਜੀ?
ਮਿਰਜ਼ਾਪੁਰ ਤੋਂ ਬਸ ਸਾਡੇ ਪਿੰਡ, ਸਾਡੇ ਪਿੰਡ ਤੋਂ ਹੀ ਜਾਂਦਾ ਜੀ ਸੰਗ, ਹੋਰ ਨਹੀਂ ਕੋਈ ਵੀ ਪਿੰਡ ਤੋਂ ਜਾਂਦਾ ਹੈਗਾ ਤੁਰ ਕੇ,
ਸ਼ੁਰੂਆਤ ਮਿਰਜ਼ਾਪੁਰ ਤੋਂ ਹੋਈ ਹੈ ਜੀ।
ਅੱਛਾ ਜੀ, ਮਤਲਬ ਇਹਨੂੰ ਆਪਾਂ ਇਹ ਵੀ ਕਹਿ ਸਕਦੇ ਕਿ ਟਾਂਡਾ ਇਲਾਕੇ ਦਾ ਤਾਂ ਦੁਆਬੇ ਦਾ ਵੀ ਪਹਿਲਾ ਸੰਗ ਹੋ ਗਿਆ, ਦੁਆਬੇ ਏਰੀਏ ਦਾ।
ਸਾਡੇ ਪਿੰਡ ਮਿਰਜ਼ਾਪੁਰ ਤੋਂ ਹੀ ਜਾਂਦਾ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਇਹ ਜਿਹੜਾ ਇੱਧਰ ਦੀ ਇਹ- ਇਹ ਬਾਇਆ ਖੱਡਾ ਥਾਣੀ ਜਾਂਦਾ ਹੈ ਜੀ, ਖੱਡ ਥਾਣੀ ਜਾਂਦਾ ਹੈ।
ਖੱਡਾ ਥਾਣੀ। ਤੇ ਭਾਜੀ ਬੜਾ ਰਿਸਕੀ ਕੰਮ ਹੈ ਇੱਕ ਤਾਂ ਇਹ ਖੱਡਾ ਰਾਹੀਂ ਜਾਣਾ। ਦੇਖੋ ਖੱਡਾਂ ਦੇ ਵਿੱਚ ਜਾਨਵਰਾਂ ਦਾ ਡਰ, ਮੀਂਹ।
ਮਾਤਾ ਦੀ ਕਿਰਪਾ ਹੈ ਜੀ।
ਅੱਛਾ ਜੀ।
ਮਾਤਾ ਦੀ ਕਿਰਪਾ ਹੈ ਜੀ, ਅਸੀਂ ਨਹੀਂ ਰਸਤਾ ਦੇਖੀ।
ਅਸੀਂ ਨਹੀਂ ਕੋਈ ਵੀ ਰਸਤਾ ਦੇਖੀਦਾ ਜੀ, ਬਸ ਆ ਡੈਮ ਵਿੱਚ ਦੀ ਆਏ ਆ ਹੁਣ ਉੱਤਰ ਕੇ। ਕੋਈ ਨਹੀਂ ਰਸਤਾ ਦੇਖਿਆ, ਕੋਈ
ਅੱਛਾ ਜੀ।
ਆ ਹੁਣ ਅਸੀਂ ਟਾਈਮ ਦੇ ਪਿੱਛੋਂ ਆਏ ਹਾਂ, ਟਾਈਮ ਦੇ ਪਿੱਛੋਂ ਆਏ।
ਕੁਛ ਨਹੀਂ, ਬਸ ਵਿੱਚ ਦੀ ਆਏ ਆ ਜੀ ਅਸੀਂ।
ਤੇ ਕੋਈ ਡਰ ਡਰ ਨਹੀਂ ਲੱਗਦਾ?
ਨਹੀਂ ਤਾਂ ਕੋਈ ਡਰ ਨਹੀਂ ਲੱਗਾ ਜੀ, ਬਸ ਮਹਾਰਾਣੀ ਆਪੂ ਸੱਦਣ ਵਾਲੀ ਹੈਗੀ।
ਕਿਉਂਕਿ ਹੁਸ਼ਿਆਰਪੁਰ ਵੱਲ ਦੀ ਤਾਂ ਜਾਓ, ਉੱਦਾਂ ਹੀ ਤਾਂ ਸਾਫ਼ ਰਸਤਾ ਆ, ਉੱਥੇ ਤਾਂ ਆਵਾਜਾਈ ਬਹੁਤ ਆ, ਪਰ ਇੱਥੋਂ ਹੀ ਤਾਂ ਡਰ ਦਾ ਕੰਮ ਆ।
ਹਾਂਜੀ ਹਾਂਜੀ। ਨਹੀਂ, ਉਹ ਮਹਾਰਾਣੀ ਬੈਠੀ ਆ ਜੀ, ਆਪਾਂ ਕੌਣ ਆ ਡਰਨ ਵਾਲੇ।
ਠੀਕ ਹੈ ਜੀ।
ਹਾਂਜੀ।
ਸੋ ਦੇਖੋ ਜੀ ਉਤਸ਼ਾਹ ਕਿੰਨਾ ਆ ਸੰਗਤ ਦੇ ਵਿੱਚ। ਤੇ ਹੁਣ ਅਸੀਂ ਨਾ ਥੋੜੇ ਕੁ ਟਾਈਮ ਇੱਥੇ ਰੁਕ ਕੇ ਫਿਰ ਆਪਾਂ ਜਦੋਂ ਇਹ ਸੰਗ ਚੱਲਦਾ ਆ, ਫਿਰ ਥੋੜੀ ਜਿਹੀ ਵੀਡੀਓ ਤੁਹਾਨੂੰ ਉਹ ਵੀ ਦਿਖਾ ਲਾਂਗੇ, ਕਿੱਦਾਂ ਦੇ ਰਸਤਿਆਂ ਵਿੱਚੋਂ ਜਾਂਦੇ ਆ, ਕਿੰਨਾ ਉਤਸ਼ਾਹ ਆ, ਜਕਾਰੇ ਲਾਉਂਦੇ, ਸਾਰਾ ਕੁਝ ਦਿਖਾਲਦੇ। ਬਣੇ ਰਹੋ ਵੀਡੀਓ ਤੇ। ਪਰ ਇੱਕੋ ਇੱਕ ਬੇਨਤੀ ਆ, ਦੇਖੋ ਅਸੀਂ ਇੰਨੀ ਮਿਹਨਤ ਕਰਦੇ ਆ, ਤੁਹਾਡੇ ਤੱਕ ਪਹੁੰਚਾਉਂਦੇ ਆ, ਸਾਨੂੰ ਵੀ ਇੱਕ ਦਿਲ 'ਚ ਹੁੰਦਾ ਹੈ ਕਿ ਸਾਡੀ ਵੀਡੀਓ ਤੁਸੀਂ ਫਾਲੋ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਬਹੁਤ ਵਧੀਆ ਲੱਗਦਾ ਆ। ਤੇ ਸੋ ਮਾਤਾ ਰਾਣੀ ਦੀਆਂ ਹੋਰ ਵੀ ਇੱਦਾਂ ਦੀਆਂ ਵੀਡੀਓ ਜਿੱਦਾਂ ਤੁਸੀਂ ਚਾਹੁੰਦੇ ਆ, ਤਾਂ ਉਹਦੇ ਲਈ ਜਲਦੀ ਜਲਦੀ ਸਾਡੇ ਚੈਨਲ ਨੂੰ ਫੋਲੋ ਕਰ ਦਿਓ। ਤੇ ਚੱਲਦੇ ਆ ਜੀ ਫਿਰ ਅੱਗੇ, ਫਿਰ ਦੇਖਦੇ ਆ ਜੀ ਹੋਰ ਵੀ ਸੰਗਤ ਦੀਆਂ ਰੌਣਕਾਂ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਚਿੰਤਾਪੁਰਨੀ ਦਾ
ਇੱਕ ਵਾਰੀ ਹੋਰ
ਜੈਕਾਰਾ ਮਾਂ ਚਿੰਤਪੁਰਨੀ ਦਾ।
ਜੈ ਜੀ।
ਬਹੁਤ ਹੀ ਧੰਨਵਾਦ ਹੈ ਮਿਰਜ਼ਾਪੁਰ ਜਥੇ ਦਾ, ਜਿਹੜੇ ਕਿ ਪੰਤਾਲੀ ਸਾਲਾਂ ਤੋਂ ਲਗਾਤਾਰ ਮਾਂ ਚਿੰਤਪੁਰਨੀ ਦੀ ਯਾਤਰਾ ਕਰਦੇ ਆ ਔਰ ਪੈਦਲ ਯਾਤਰਾ ਕਰਦੇ ਆ। ਨਹੀਂ ਹੈ ਤਾਂ ਇਹਨਾਂ ਦੇ ਨਾਲ ਜਿਹੜਾ ਸਾਡੇ ਬਾੜੀਖੜ ਦੇ ਪ੍ਰੀਤੀ ਦੇਵੀ ਸਰਪੰਚ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਪ੍ਰੋਗਰਾਮ ਹੈ, ਉਹ ਪੰਦਰਵਾਂ ਪ੍ਰੋਗਰਾਮ ਚੱਲ ਰਿਹਾ ਹੈ ਕਿ ਜਿਹੜਾ ਪੰਦਰਾਂ ਸਾਲ ਤੋਂ ਲਗਾਤਾਰ ਸਾਡੇ ਬਾੜੀਖੱਡ ਇੱਥੋਂ ਹੋ ਕੇ ਇਹ ਜਾਂਦੇ ਆ, ਇਹ ਪੈਦਲ ਜਾਂਦੇ ਆ। ਬਹੁਤ ਹੀ ਉਤਸ਼ਾਹ ਹੈ ਇਹਨਾਂ ਦੇ ਵਿੱਚ ਔਰ ਇਹਨਾਂ ਦਾ ਜਿਹੜਾ ਪਿੰਡ ਹੈ ਮਿਰਜ਼ਾਪੁਰ ਬੁੱਲੋਵਾਲ ਦੇ ਲਾਗੇ ਹੈ ਤੇ ਇਹ ਜਿਹੜੇ ਹੈ ਬਹੁਤ ਹੀ ਹੋਨੈਸਟ ਪਾਰਟੀ ਹੈ ਜਿਹੜੀ ਕਿ ਮਾਤਾ ਚਿੰਤਪੁਰਨੀ ਤੇ ਜਾਂਦੀ ਹੈ। ਮਾਤਾ ਚਿੰਤਪੁਰਨੀ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਔਰ ਅੱਗੇ ਨੂੰ ਵੱਧ ਤੋਂ ਵੱਧ ਇਹ ਆਣ ਕੇ ਰੌਣਕਾਂ ਵਧਾਉਣ। ਜੈ mata Chintpurni.
ਦੇਖ ਸਕਦੇ ਹੋ ਕਿੱਦਾਂ ਦੇ ਰਸਤੇ ਆ, ਕਿੱਦਾਂ ਪਾਣੀ ਵਗਦਾ ਪਿਆ ਖੱਡਾਂ ਦੇ ਵਿੱਚ, ਤੇ ਸੰਗਤਾਂ ਦਾ ਜੋਸ਼ ਸੰਭਾਲਿਆ ਨਹੀਂ ਜਾ ਰਿਹਾ। ਕਿੰਨਾ ਇਹਨਾਂ ਨੂੰ ਚਾਅ ਆ ਮਾਤਾ ਰਾਣੀ ਦੇ ਨਰਾਤਿਆਂ ਦਾ, ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਨੇ ਚਾਲੇ ਪਾ ਦਿੱਤੇ ਆ ਮਹਾਮਾਈ ਦੇ ਦਰਬਾਰ ਨੂੰ। ਇਹ ਪਹਿਲੀ ਵੀਡੀਓ ਜਿਹੜੀ ਤੁਹਾਨੂੰ ਸਾਡੇ ਚੈਨਲ ਤੇ ਮਿਲ ਰਹੀ ਆ ਜੀ। ਵੀ ਲਾ ਦਿਓ ਜਕਾਰਾ ਜੀ।
ਦਰਬਾਰ ਕੀ ਜੈ, ਦਰਬਾਰ ਕੀ ਜੈ।
ਭਾਜੀ ਤੁਸੀਂ ਕਿਸ ਤਰ੍ਹਾਂ ਹੁੰਦੇ ਆ ਸੰਗ ਦੇ ਉੱਤੇ?
ਭਾਜੀ ਪਹਿਲਾਂ ਸਾਡੇ ਨਾ ਮਤਲਬ ਜਿਹੜੇ ਬਜ਼ੁਰਗ ਸੀਗੇ, ਉਹਨਾਂ ਨੇ ਥੋੜੇ ਬੰਦਿਆਂ ਨੇ ਇਹ ਮਤਲਬ ਰੀਤ ਬਣਾਈ ਸੀਗੀ ਮਾਤਾ ਚਿੰਤਪੁਰਨੀ ਸਾਹਿਬ ਮੱਥਾ ਟੇਕਣ ਜਾਣ ਦੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਹੌਲੀ ਹੌਲੀ ਮਤਲਬ ਜਿੱਦਾਂ ਰੀਤ ਵੱਧਦੀ ਗਈ, ਗਾਂਹ ਸਾਡੇ ਬੜੇ ਭਰਾ ਕੋਈ ਚਾਚੇ ਤਾਏ ਉਹ ਜਿੱਦਾਂ ਜਿੱਦਾਂ ਵਧੀ ਗਏ, ਤੇ ਅਸੀਂ ਮਤਲਬ ਮਿਰਜ਼ਾਪੁਰ ਤੋਂ ਚੱਲ ਕੇ ਪੈਦਲ ਖੱਡਾਂ ਦੇ ਵਿੱਚ ਉਤਰਦੇ ਹੋਏ, ਕੱਚੇ ਰਾਹਾਂ ਤੇ, ਪੱਕਿਆਂ ਰਾਹਾਂ ਤੇ, ਕਦੀ ਸਪੈਦਿਆਂ ਦੇ ਵਿੱਚ ਦੀ ਸਾਰੇ ਮਤਲਬ ਕਿ ਹੁੰਦੇ ਹੋਏ, ਜਾਣੀ ਕਿ ਢੋਲਵਾਹਾ ਜਨੌਲੀ, ਢੋਲਵਾਹਾ ਜਨੌਲੀ ਤੋਂ ਬਹੇੜਾ, ਬਹੇੜੇ ਤੋਂ ਦੌਲਤਪੁਰ, ਦੌਲਤਪੁਰ ਤੋਂ ਭੱਦਰਕਾਲੀ, ਮੁੜ ਕੇ ਚਿੰਤਪੁਰਨੀ ਮਾਤਾ ਦੇ ਪਹੁੰਚਦੇ ਆ।
ਹਾਂਜੀ। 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 ਅੱਛਾ ਜੀ।
ਤੇ ਸਾਡੇ ਨਾਲ ਹੁਣ ਦੇਖੋ ਕੋਈ ਮਤਲਬ ਪਿੱਛੇ ਉਤਸ਼ਾਹ ਬਹੁਤ ਆ, ਨਿਆਣੇ ਜਿਹੜੀ ਨਵੀਂ ਜਨਰੇਸ਼ਨ ਆ ਉਹ ਵੀ ਨਵੇਂ ਨਵੇਂ ਲੱਗ ਰਹੇ ਆ।
ਹਾਂਜੀ। ਹਾਂਜੀ।
ਸਾਰੇ ਮਾਤਾ ਦੇ ਜਾਣ ਨੂੰ ਉਤਸ਼ਾਹ ਇੰਨਾ ਹੁੰਦਾ ਕਿ ਮਹੀਨਾ ਮਹੀਨਾ ਪਹਿਲਾਂ ਹੀ ਪੁੱਛਣ ਲੱਗ ਪੈਂਦੇ ਆ ਕਿ ਕਿਸ ਦਿਨ ਨੂੰ ਜਾਣਾ ਆ, ਕਿੱਦਣ ਦੀ ਤਰੀਕ ਰੱਖੀ ਹੋ ਆ।
ਹਾਂਜੀ।
ਤੇ ਹੁਣ ਤਾਂ ਅੱਗੇ ਨਾਲੋਂ ਬਹੁਤ ਜਾਣੀ ਕਿ ਫਾਇਦਾ ਹੋ ਗਿਆ, ਕਿਉਂਕਿ ਹੁਣ ਥਾਂ ਥਾਂ ਤੇ ਲੰਗਰ ਵੀ ਸਾਨੂੰ ਮਿਲਦੇ ਆ, ਕੋਈ ਸਾਡੇ ਪਿੰਡ ਦੇ ਲਾਉਂਦੇ ਆ। ਇੱਧਰ ਬਾੜੀ ਖੜ ਤੋਂ ਜਿਹੜੇ ਸਰਪੰਚ ਆ, ਉਹ ਹੁਣ ਪੰਦਰਾਂ ਸਾਲ ਤੋਂ ਇਹ ਸੇਵਾ ਕਰ ਰਹੇ ਆ ਕਿ ਉਹ ਠੰਡਾ ਜਲ ਵੀ ਦਿੰਦੇ ਆ ਸਾਨੂੰ, ਰੋਟੀ ਪਾਣੀ ਵੀ ਛਕਾਉਂਦੇ ਆ, ਬਾਕੀ ਆਰਾਮ ਕਰਨ ਨੂੰ ਪੱਖੇ ਲਾ ਕੇ ਦਿੰਦੇ ਆ ਤੇ ਆਰਾਮ ਵੀ ਕਰੀਦਾ, ਦੋ ਤਿੰਨ ਘੰਟੇ ਬੈਠ ਕੇ ਜਾਈਦਾ ਆ।
ਹਾਂਜੀ। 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 ਠੀਕ ਆ ਜੀ। ਤੇ ਮਤਲਬ ਕਿ ਸੰਗਤਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਹੁੰਦਾ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਸੋ ਅੱਜ ਦਾ ਸੀਗਾ ਜੀ ਇਹ ਇੰਨਾ ਕੁ ਬਲੌਗ ਸਾਡਾ ਕਿ ਮਾਤਾ ਰਾਣੀ ਦੇ ਦਰਬਾਰ ਨੂੰ ਜਾਣ ਵਾਲੀ ਸੰਗਤ ਦੇ ਦਰਸ਼ਨ ਕਰਾਉਣੇ ਤੇ ਜਿਨ੍ਹਾਂ ਨੇ ਲੰਗਰ ਦੀ ਸੁਵਿਧਾ ਲਗਾਈ ਸੀਗੀ ਉਹਨਾਂ ਦੇ ਘਰ ਦੇ ਵੀ ਅਸੀਂ ਤੁਹਾਨੂੰ ਦਰਸ਼ਨ ਕਰਾਏ ਆ ਦਰਬਾਰ ਮਾਤਾ ਚਿੰਤਪੁਰਨੀ ਦੇ। ਸੋ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਜਲਦੀ ਅੱਗੇ ਮਿਲਣਗੀਆਂ। ਇੱਕੋ ਇੱਕ ਬੇਨਤੀ ਆ, ਚੈਨਲ ਨੂੰ ਫਾਲੋ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਜਦੋਂ ਤੁਸੀਂ ਫੋਲੋ ਕਰਦੇ ਆ, ਸ਼ੇਅਰ ਕਰਦੇ ਆ, ਸਾਨੂੰ ਉਤਸ਼ਾਹ ਮਿਲਦਾ ਆ। ਤੇ ਬਹੁਤ ਸਾਰਾ ਧੰਨਵਾਦ ਮਿਰਜ਼ਾਪੁਰ ਦੀ ਸੰਗਤ ਦਾ ਜਿਨ੍ਹਾਂ ਨੇ ਸਾਨੂੰ ਸਪੈਸ਼ਲ ਤੌਰ ਤੇ ਇੱਥੇ ਬੁਲਾਇਆ ਕਿ ਭਾਈ ਤੁਸੀਂ ਇੱਧਰ ਆ ਕੇ ਵੀ ਜਿਹੜੀ ਸੰਗਤਾਂ ਨੂੰ ਦਿਖਾਓ ਕਿ ਜ਼ਰੂਰੀ ਨਹੀਂ ਹੁਸ਼ਿਆਰਪੁਰ ਵੱਲ ਦੀ ਸੰਗਤ, ਇੱਧਰ ਦੀ ਸੰਗਤ ਵੀ ਜ਼ਿਆਦਾ ਖਤਰਨਾਕ ਏਰੀਆ ਇਹੀ ਆ, ਪਰ ਖਤਰਨਾਕ ਤਾਂ ਨਹੀਂ ਕਹਾਂਗੇ, ਪਰ ਤੁਸੀਂ ਆਲਾ ਦੁਆਲਾ ਦੇਖ ਸਕਦੇ ਹੋ ਕਿੱਦਾਂ ਖੱਡਾਂ ਦੇ ਵਿੱਚੋਂ ਜਾਂਦੇ ਆ। ਉਹ ਤਾਂ ਚਲੋ ਪਲੇਨ ਰਸਤਾ ਸੀ, ਕਿਸੇ ਰਸਤੇ ਦੇ ਵਿੱਚ ਵਿਤਕਰਾ ਨਹੀਂ ਕਰਨਾ। ਸੋ ਤੁਹਾਡੇ ਨਾਲ ਮਿਲਾਂਗਾ ਜੀ ਅਗਲੀ ਵੀਡੀਓ ਦੇ ਵਿੱਚ, ਕਰਾਂਗੇ ਗੱਲਬਾਤ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਜੈ ਮਾਤਾ ਦੀ ਜੀ।
ਜੈ ਮਾਤਾ ਕਰਾ ਚਿੰਤਪੁਰਨੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ।